ਸੁੱਟ ਦੇ ਸਾਰਿਆਂ ਦੀਆਂ। ਰੌਲਾ ਪਾਈ ਜਾਂਦਾ, ਰੌਲਾ ਪਾਈ ਜਾਂਦਾ ਵਾ।
ਆਪ ਇੰਨਾ ਫਿਰਦਾ ਰਹਿਣਾ ਵਾ, ਤੈਨੂੰ ਕੌਣ ਡੱਕੇ?
ਮੈਂ ਮੁੰਡਾ ਆ, ਮੈਂ ਫਿਰਾਂ ਭਾਵੇਂ ਜੋ ਮਰਜ਼ੀ ਕਰਾਂ, ਅੱਧੀ
ਤੂੰ ਕਿਹਨੂੰ ਪੁੱਛ ਕੇ ਜਾਂਦਾ?
ਮੁੰਡਾ ਆ।
ਰਾਤ ਨੂੰ ਘਰ ਆਵਾਂ, ਪਰ ਉਹਦਾ ਹੱਕ ਨਹੀਂ ਬਣਦਾ ਅੱਧੀ ਰਾਤ ਨੂੰ ਘਰ ਆਉਣ ਦਾ।
ਅੱਛਾ, ਤੈਨੂੰ ਸਾਰੀ ਆਜ਼ਾਦੀ ਆ।
ਮੇਰੀ ਮੇਰੀ ਗਲਤੀ ਕੀ ਹੋ ਗਈ ਹੈ, ਮੈਨੂੰ ਇਹ ਤੇ ਦੱਸੋ।
ਆਹੋ, ਦੱਸਦਾ ਤੈਨੂੰ ਮੈਂ ਤੇਰੀ ਗਲਤੀ। ਤੇਰੀਆਂ ਜਦੋਂ ਮੈਂ ਲੱਤਾਂ ਤੋੜ ਕੇ ਸੁੱਟਿਆ ਨਾ, ਅੱਖਾਂ ਕੱਢ ਦੇਣੀਆਂ ਮੈਂ ਤੇਰੀਆਂ।
ਤੇ ਤੇ ਹੱਥ ਨਾ ਲਾ ਦੀ, ਤੈਨੂੰ ਮੈਂ ਦੱਸ ਦਿੱਤਾ ਹੀ ਹੋਗਾ। ਲਾ ਹੱਥ, ਹੱਥ ਲਾ ਕੇ ਦੱਸ ਜੇ ਤੇਰੀ ਆਹ ਗੱਲ ਆ ਤੇ ਫਿਰ ਲਾ ਹੱਥ।
ਮੈਂ ਤੇ ਗਿਆ, ਮੈਂ ਤੇ ਐਸੇ ਕਰਕੇ ਗਈ ਸੀ ਕੋਈ ਨੌਕਰੀ ਦਾ ਪਤਾ ਕਰਨ ਕਿ ਆਪ ਨੇ ਮੈਨੂੰ ਇੱਕ ਰੁਪਿਆ ਵੀ ਨਹੀਂ ਦਿੰਦਾ ਹੈਗਾ। ਮੈਂ ਕਿੱਧਰ ਨੂੰ ਜਾਵਾਂ?
ਆ ਗਈ ਅਕਲ ਤੈਨੂੰ?
ਨਾ ਮੈਂ ਪੇਕਿਆਂ ਜੋਗੀ, ਨਾ ਮੈਂ ਸਹੁਰਿਆਂ ਜੋਗੀ, ਤੇ ਕਮ ਸੇ ਕਮ ਮੈਂ ਆਪਣੇ ਲਈ ਕਮਾ ਤੇ ਲਵਾਂ।
ਆ ਗਈ ਕਿ ਨਹੀਂ ਆ ਗਈ?
ਤੈਨੂੰ ਮੈਂ ਹੁਣ ਡੀਸੀ ਨਾਲ ਲਵਾ ਲਾਂ।
ਪੱਖੇ ਦਾ ਸੈੱਲ ਤੇ ਤੇਰੇ ਕੋਲ ਇੱਕ ਲਾਇਆ ਨਹੀਂ ਜਾਂਦਾ, ਡੀਸੀ ਲਵਾਉਣ ਲੱਗਾ ਤੂੰ ਉਹਨੂੰ। ਗਰਮੀ 'ਚ ਬੈਠੀ ਭੁੱਜਦੀ ਰਹਿੰਦੀ ਆ ਉਹ ਵਿਚਾਰੀ। ਅਸੀਂ ਜਾਣ ਲੱਗੇ ਤੇ ਕਹਿੰਦੀ ਸੈੱਲ ਸੜਿਆ ਵਾ ਇਹ ਪੱਖੇ ਦਾ ਤੇ ਪੱਖਾ ਨਹੀਂ ਚੱਲਣ ਡਿਆ, ਤੇ ਅਸੀਂ ਤਾਂ ਲੈ ਕੇ ਆਏ ਆ ਹੁਣ, ਅਸੀਂ ਕਿਹਾ ਚੱਲ ਪਾ ਦਿੰਨੇ ਆ। ਤੈਨੂੰ ਸ਼ਰਮ ਹੀ ਨਹੀਂ ਹੈਗੀ ਮਾਸਾ ਵੀ?
ਨਹੀਂ, ਮੈਨੂੰ ਨਹੀਂ ਹੈਗੀ ਸ਼ਰਮ।
ਸਾਰੀਆਂ ਸ਼ਰਮਾਂ ਲਾਹ ਕੇ ਖਾ ਪੀ ਲਈਆਂ ਵਾ।
ਤੈਨੂੰ ਵੀ ਮੈਂ ਸਮਝਾਇਆ ਸੀ, ਮੈਂ ਕਿਹਾ ਜਦੋਂ ਉਹ ਘਰੋਂ ਗਈ ਦੋਵੇਂ ਜੀ ਉਹਨਾਂ ਦੇ ਨਾਲ ਚੱਲ ਜਾ, ਚੱਲ ਜਾਂਦੀ, ਉਦੋਂ ਇਹ ਵੀ ਨਹੀਂ ਗਈ।
ਚੱਲ ਉੱਥੇ ਅੰਦਰ ਆ, ਇੱਧਰ ਆ।
ਚੱਲ ਹੁਣ ਛੱਡ,
ਜੇ ਤੇ ਹੱਥ ਚੁੱਕਿਆ ਨਾ ਤੇ ਫਿਰ ਮੇਰੇ ਤੋਂ ਬੁਰਾ ਕੋਈ ਨਹੀਂ।
ਉਹ ਨਹੀਂ ਚੁੱਕਦਾ ਹੱਥ, ਜਾ ਜਾ ਕੇ ਤਾਂ ਆਪਣਾ ਕੰਮ ਕਰ ਜਾ।
ਮੱਥਾ ਵੇ ਸੜਿਆ ਰਹਿੰਦਾ ਹਰ ਵੇਲੇ।
ਆਪਣਾ ਹੀ ਕਰਨ ਦੇ ਆ ਕੰਮ।
ਰਹਿੰਦਾ ਮੇਰਾ ਸੜਿਆ, ਮੈਂ ਇਦਾਂ ਦਾ ਹੀ ਆ। ਆਪਣਾ ਕੰਮ ਕਰੋ, ਜਾਓ।
ਕਰਨ ਦੇ ਆਪਣਾ ਕੰਮ।
ਆਹੋ,
ਆਪਣੇ ਘਰ ਚ ਨਹੀਂ ਉਹ ਕੰਮ ਨਹੀਂ ਹੋਣ ਦੇਣਾ, ਨਹੀਂ ਹੋਣ ਦੇਣਾ ਬਸ, ਭਾਵੇਂ ਸਾਡਾ ਵਿੰਗਾ
ਚੱਲ ਹੁਣ ਅੰਦਰ ਜਾ ਕੇ ਤੇ ਬਹਿ ਜਾ ਕੇ।
ਨਹੀਂ ਹੋਣ ਦੇਣਾ।
ਚੱਲ ਹੁਣ ਕੁੜੀ ਨੂੰ ਕਹੀ ਨਾ ਕੁਛ ਵੀ, ਤੈਨੂੰ ਮੈਂ ਦੱਸ ਦਿੱਤਾ ਈ ਓ।
ਹੋਵੇ ਭਾਵੇਂ ਟੇਢਾ ਹੋ।
ਕਿੱਡੀ ਛੇਤੀ ਉਹਦੀ ਹਮਾਇਤ ਲੱਗੇ ਆ ਕਰਨ। ਉਦਾਂ ਤਾਂ ਸਾਨੂੰ ਵੇਖ ਸਿਖਾਉਂਦੇ ਨਹੀਂ।
ਮਾਰ ਦੇ ਫੇ ਉਹਨੂੰ, ਮਾਰ ਕੇ ਤੇ ਚੱਲ ਜਾ ਜੇਲ੍ਹ 'ਚ, ਸਾਡੀ ਵੀ ਜਾਨ ਸੌਖੀ ਹੋ ਜੇ।
ਕੱਲੀ ਨੂੰ ਨਹੀਂ ਮਾਰਦਾ ਫਿਰ ਮੈਂ।
ਕੀ ਕਰੇਂਗਾ? ਕੀ ਕਰੇਂਗਾ? ਹੈ ਕੀ ਕਰੇਂਗਾ ਦੱਸ।
ਜਿੱਦਣ ਕਰੂੰਗਾ ਨਾ, ਲੱਗ ਜੂਗਾ ਪਤਾ।
ਹਾਂ, ਨਹੀਂ ਤੂੰ ਹੁਣੇ ਦੱਸ। ਹਾਂ, ਤੇਰਾ ਮੈਂ ਹੁਣੇ ਇਲਾਜ ਕਰ ਲੈਣਾ। ਤੂੰ ਤਾਂ ਕਹਿੰਦਾ ਜਿੱਦਣ ਹੋਊਗਾ ਉਦਣ ਦੱਸੂਗਾ, ਮੈਂ ਤੈਨੂੰ ਹੁਣੇ ਦੱਸ ਦਿੰਨਾ।
ਮੇਰੀ ਸੁਣ ਲੈ ਗੱਲ, ਇਲਾਜ ਤਾਂ ਤੂੰ ਬੜੇ ਚਿਰ ਦਾ ਕਰਦਾ ਆਉਣ ਡਿਆ ਮੇਰਾ, ਉਹ ਤੇ ਤੇਰੇ ਕੋਲ ਹੋਇਆ ਨਹੀਂ, ਆਪਣਾ ਨਾ ਕਰਾ ਲਈ।
ਸੁਣਾ ਫੇਰ ਹੋਰ ਕਿੱਦਾਂ ਦਾ ਹੁੰਦਾ ਇਲਾਜ? ਫਿਰ ਉਹੀ ਗੱਲ, ਫਿਰ ਜੁੱਤੀਆਂ ਖਾ ਕੇ ਮੰਨਣਾ ਹੈ।
ਆਕੜ ਵੇਖ ਇਹਦੀ, ਆਕੜ ਵੇਖ। ਮੈਂ ਕਹਿਣ ਡਈ ਆ ਕਿਤੇ ਇਹਨੂੰ ਮਾਸਾ ਸ਼ਰਮ ਨਹੀਂ ਹੈਗੀ ਕਿ ਜੇ ਮੇਰਾ ਨਾਲ ਥੋੜਾ ਬਹੁਤਾ ਸਾਥ ਦੇਣ ਡਏ ਆ ਤੇ ਮੈਂ ਆਪਣੀ ਜ਼ਬਾਨ ਹੀ ਅੰਦਰ ਰੱਖ ਲਾਂ। ਕਮ ਸੇ ਕਮ ਜੇ ਕੋਈ ਧੇਲਾ ਨਹੀਂ ਕਮਾ ਕੇ ਉਹਨੂੰ ਦੇਣਾ, ਕੋਈ ਚੀਜ਼ ਨਹੀਂ ਬਣਾ ਕੇ ਦੇਣੀ।
ਸੰਦੀਪ, ਚੱਲ ਚੁੱਪ ਕਰੋ ਹੁਣ, ਅੱਧੀ ਰਾਤ ਤਮਾਸ਼ਾ ਲਾਈ ਜਾਣਾ ਜੇ।
ਮੈਂ ਤੁਹਾਡੇ ਕੋਲ ਤੁਹਾਡਾ ਸਾਥ ਮੰਗਣ ਨਹੀਂ ਆਉਂਦਾ, ਠੀਕ ਆ ਨਾ?
ਮੇਰੀ ਇੱਕ ਗੱਲ ਸੁਣ ਲੈ ਕੰਨ ਖੋਲ ਕੇ, ਮੇਰੀ ਘਰਵਾਲੀ ਦੇ ਨਾਲ ਜੇ ਕੋਈ ਉੱਨੀ ਇੱਕੀ ਕੀਤੀ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ।
ਫੇ ਮਰ ਜਿਓ।
ਉਹਨੂੰ ਕਹਿ ਫੇਰ ਆਪਣੀ ਜ਼ੁਬਾਨ ਜਿਹੜੀ ਆ ਨਾ ਆਪਣੇ ਮੂੰਹ 'ਚ ਰੱਖੇ, ਬਾਹਰ ਨਾ ਆਵੇ।
ਉਹ ਮੇਰੇ ਸਿਰ ਤੇ ਬੋਲਦੀ ਆ। ਤੂੰ ਜਿਹੜੀ ਗੱਲ ਕਰਨੀ ਨਾ ਮੇਰੇ ਨਾਲ ਕਰ ਸਿੱਧੀ।
ਆਹ, ਤੇਰੇ ਸਿਰ ਤੇ ਬੋਲਦੀ ਆ। ਮੈਨੂੰ ਫੇਰ ਚੁੱਪ ਕਰਾਉਣਾ ਵੀ ਆਉਂਦਾ।
ਕਰਾ ਫਿਰ, ਮੈਂ ਤਾਂ ਤੈਨੂੰ ਕਹਿਣ ਡਿਆ ਕਰਾ,
ਕਵਲ ਕਰ
ਕਮਲ, ਮੇਰੀ ਗੱਲ ਸੁਣ ਨਾ ਇਹਦੇ ਮੂੰਹ ਲੱਗੋ।
ਮੈਂ ਤਾਂ ਕਹਿਣ ਡਿਆ ਕਰਾ। ਚੁੱਪ ਕਰ ਜਾ ਤੂੰ ਸੰਦੀਪ।
ਕਰਾ ਲੂੰ ਫਿਰ ਮੈਂ ਜਿੱਥੇ ਹੁਣ ਇਹ ਕਰਾ।
ਤੇ ਕਰਾ ਨਾ, ਹੁਣੇ ਕਰਾ। ਮੌਕਾ ਹੋਰ ਕਿੱਦਾਂ ਦਾ ਆਉਣਾ ਵਾ?
ਵੇ ਚੁੱਪ ਕਰ ਜਾ ਕਵਲ ਤੂੰ ਹੀ।
ਮੰਮੀ, ਦੋ ਤੇਰੇ ਕੋਲ ਚਪੇੜਾਂ ਨਹੀਂ ਵੱਜਦੀਆਂ ਇਹਦੇ ਮੂੰਹ ਤੇ, ਕਿੱਦਾਂ ਬੋਲਦਾ ਵਾ ਇਹ।
ਕੋਈ ਗੱਲ ਨਹੀਂ, ਮੈਂ ਉਹਨੂੰ ਸਮਝਾ ਲੈਂਦੀ ਆ।
ਆਹੋ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਵਧੀਆ ਵਾ ਤੁਹਾਡੇ ਵਾਸਤੇ ਤੇ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਬਣਨਾ ਵੀ ਨਹੀਂ ਸਮਝ ਆਇਆ।